ਨੂੰ ਸਾਡੇ ਵਿੱਚ ਸੁੱਟਿਆ ਸੀ ਤੇ ਜਿਹਦਾ ਨੋਟੀਫਿਕੇਸ਼ਨ ਚੌਵੀ ਜਨਵਰੀ ਨੂੰ ਕੀਤਾ ਸੀ ਤੇ ਜਿਹੜਾ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਜਿਹਦੇ ਬਾਅਦ ਜਿਹੜੀਆਂ ਆਪਸ਼ਨਾਂ ਸਾਡੇ ਕੋਲ ਮੰਗੀਆਂ ਗਈਆਂ ਸੀ ਕਿ ਤੁਸੀਂ ਖੂਹ ਦੇ ਵਿੱਚ ਛਾਲ ਮਾਰਨੀ ਹੈ ਜਾਂ ਖੂਹੇ ਦੇ ਵਿੱਚ ਮਾਰਨੀ ਹੈ, ਤੁਹਾਡੇ ਸਭਨਾਂ ਸਾਥੀਆਂ ਨੂੰ ਮੈਂ ਵਧਾਈ ਦਿਆਂਗਾ। ਤੁਹਾਡੇ ਉਸ ਸੰਘਰਸ਼ ਨੂੰ ਸਲਾਮ ਹੈ ਕਿ ਪੂਰੀ ਭਾਰਤ ਦੇ ਵਿੱਚ ਸਾਡੇ ਕਰਮਚਾਰੀਆਂ ਨੇ ਇਕਜੁੱਟ ਹੋ ਕੇ ਭਾਰਤ ਸਰਕਾਰ ਨੂੰ ਆਈਨਾ ਦਿਖਾਇਆ। ਉਹ ਮਾਨਤਾ ਪ੍ਰਾਪਤ ਸੰਗਠਨ ਜਿਹੜੇ ਇਹ ਕਹਿੰਦੇ ਸੀ, ਸਾਡੇ ਤੋਂ ਐਫੀਡੇਵਿਟ ਮੰਗਦੇ ਸੀ, ਜਿਹੜੇ ਕਹਿੰਦੇ ਸੀ ਲਾਈਨਾਂ ਦੇ ਵਿੱਚ ਲੱਗ ਲੱਗ ਕੇ ਲੋਕਾਂ ਨੇ ਯੂਪੀਐਸ ਲੈਣੀ ਆ, ਲੋਕਾਂ ਨੇ ਕਰਾਰੀ ਚਪੇੜ ਮਾਰੀ ਆ, ਤਾਂ ਪੂਰੇ ਭਾਰਤ ਦੇ ਵਿੱਚ।
ਪ੍ਰਸ਼ਾਸਨ ਦੇ ਨਾਲ ਨਹੀਂ ਖੇਡਦੇ। ਅਸੀਂ ਮੈਚ ਹਮੇਸ਼ਾ ਜਿਹੜਾ ਉਹ ਐਕਚੁਅਲ ਵਿੱਚ ਖੇਡਣ ਦੀ ਕੋਸ਼ਿਸ਼ ਕੀਤੀ ਹੈ ਔਰ ਸਾਡੀ ਟੀਮ ਨੇ ਕੋਸ਼ਿਸ਼ ਕੀਤੀ ਹੈ ਕਿ ਲੁੱਟੇ ਲੁੱਟਣ ਵਾਲੇ ਤੇ ਲੁੱਟੇ ਜਾਣ ਵਾਲਿਆਂ ਦੇ ਵਿੱਚ ਜਿਹੜਾ ਇੱਕ ਫਰਕ ਹੈ, ਉਹ ਸਾਫ਼ ਤੌਰ ਤੇ ਨਜ਼ਰ ਆਉਣਾ ਚਾਹੀਦਾ ਹੈ। ਅਸੀਂ ਹਮੇਸ਼ਾ, ਜਥੇਬੰਦੀ ਹਮੇਸ਼ਾ ਲੁੱਟੇ ਜਾਣ ਵਾਲੇ ਲੋਕਾਂ ਦੇ ਨਾਲ ਹੈ, ਸ਼ੋਸ਼ਿਤ ਲੋਕਾਂ ਦੇ ਨਾਲ ਖੜਦੀ ਹੈ। ਔਰ ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਨ ਲੱਗਾ ਕਿ ਸਾਰੇ ਸਾਥੀਆਂ ਨੇ ਉਸ ਦਿਨ ਜਿਹੜੀ ਜਿਹੜੀ ਡਿਊਟੀ ਪ੍ਰਧਾਨ ਜੀ ਨੇ ਦੱਸੀ ਹੈ, ਆ ਪੂਰੇ R C F ਨੂੰ ਅਸੀਂ ਝੰਡਿਆਂ ਤੇ ਝੰਡੀਆਂ ਦੇ ਨਾਲ ਐਨ ਪੂਰੀ ਤਰ੍ਹਾਂ ਭਰਾਂਗੇ, ਕਿਸੇ ਨੂੰ ਪਤਾ ਲੱਗੇ ਕਿ ਇੱਥੇ ਸਟੇਜ ਤੇ ਵੀ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸਾਰੇ ਮੇਰੇ ਨੌਜਵਾਨ ਸਾਥੀ ਜਿਹੜੇ ਆ, ਲੀਡਰਸ਼ਿਪ ਦੇ ਵਿੱਚ ਉੱਭਰ ਕੇ ਆ ਰਹੇ ਨੇ। ਅਸੀਂ ਹੋਰ ਵੀ ਕੋਸ਼ਿਸ਼ ਕਰਾਂਗੇ। ਡਿਵੀਜ਼ਨਾਂ ਡਿਵੀਜ਼ਨਾਂ ਦੀ ਮੀਟਿੰਗਾਂ ਚੱਲ ਰਹੀਆਂ ਨੇ, ਡਿਵੀਜ਼ਨਾਂ ਦੇ ਆਫਿਸ ਬੈਰਰ ਜਿਹੜੇ ਆ ਉਹ ਬਣਾਏ ਜਾ ਰਹੇ ਨੇ। ਜਿਹੜੇ ਜਿਹੜੇ ਸਾਥੀ ਕੰਮ ਕਰਨਾ ਚਾਹੁੰਦੇ ਨੇ, ਉਹਨਾਂ ਡਿਵੀਜ਼ਨਾਂ 'ਚ ਆਓ ਸਾਥੀਓ। ਡਿਵੀਜ਼ਨਾਂ ਤੋਂ ਫਿਰ ਵਰਕਿੰਗ ਕਮੇਟੀ ਵੱਲ, ਵਰਕਿੰਗ ਕਮੇਟੀ ਤੋਂ ਫਿਰ ਸੈਕਟਰੀਏਟ ਵੱਲ, ਸੈਕਟਰੀਏਟ ਤੋਂ ਫਿਰ ਜਿਹੜਾ ਫੈਡਰੇਸ਼ਨ ਵੱਲ, ਇਸੇ ਰੂਟ ਤੋਂ ਜਿਹੜਾ ਇਹ ਗੱਡੀ ਚੱਲਣੀ ਹੈ। ਕੱਲ ਫਰਨਿਸ਼ਿੰਗ ਦੀ ਮੀਟਿੰਗ ਰੱਖੀ ਹੈ ਔਰ ਕੱਲ ਹੀ ਅਸੀਂ ਅਸੀਂ ਝੰਡੇ, ਬੈਨਰ, ਉਹਨਾਂ ਚੀਜ਼ਾਂ ਦੇ ਉੱਤੇ ਵਿਸ਼ਵਾਸ ਰੱਖਦੇ ਹਾਂ ਜਿਹੜਾ ਕਿ ਇੱਕ ਸੰਘਰਸ਼ੀਲ ਜਥੇਬੰਦੀ ਦੀ ਨਿਸ਼ਾਨੀ ਹੁੰਦੀ ਹੈ। ਸੋ ਮੈਂ ਇਹ ਤੁਹਾਡੇ ਕੋਲ ਬਾਰ-ਬਾਰ ਬੇਨਤੀ ਕਰ ਰਿਹਾ, ਇਹ ਹਿਸਟੋਰੀਕਲ ਪਲ ਹੈ, ਇੱਕ ਚੇਂਜ ਦਾ ਦੌਰ ਹੈ, ਜਿਹਦੇ ਵਿੱਚ ਪਿਛਲੇ ਛੱਤੀ ਸਾਲ ਤੋਂ ਬਹੁਤ ਸਾਰੇ ਸਾਥੀ ਜਿਨ੍ਹਾਂ ਨੇ